ਗੱਡੀਆਂ ਬਿਲਕੁਲ ਖਿਡੌਣੇ ਦੀ ਤਰ੍ਹਾਂ ਟੁੱਟ ਗਈਆਂ ਨੇ। ਇਹ ਬਦਲੇ ਮੌਸਮ ਦਾ ਨਤੀਜਾ ਹੈ। Punjab ਦੇ ਜ਼ਿਆਦਾਤਰ ਇਲਾਕਿਆਂ 'ਚ ਕੱਲ੍ਹ ਸ਼ਾਮ ਤੋਂ ਹਨੇਰੀ ਚੱਲੀ। ਕੁਝ ਥਾਵਾਂ ਤੇ ਕਣੀਆਂ ਵੀ ਪਈਆਂ, ਪਰ ਧੂੜ ਭਰੀ ਹਨੇਰੀ ਨੇ ਕਾਫੀ ਨੁਕਸਾਨ ਕੀਤਾ ਹੈ ਤੇ ਇਹ ਉਸੇ ਦਾ ਨਤੀਜਾ ਹੈ। ਤਸਵੀਰਾਂ ਜ਼ੀਰਕਪੁਰ ਦੀਆਂ ਨੇ, ਜਿੱਥੇ ਹਨੇਰੀ ਕਰਕੇ billboard ਡਿੱਗ ਗਿਆ ਤੇ ਹੇਠਾਂ ਖੜੇ ਵਾਹਨਾਂ ਦਾ ਖੂਬ ਨੁਕਸਾਨ ਹੋਇਆ। ਬੋਰਡ ਵੀ ਟੁੱਟ ਗਿਆ ਤੇ ਹੇਠਾਂ ਖੜੇ ਵਾਹਨ ਵੀ ਭੰਨੇ ਗਏ। ਵੈਸੇ Punjab ਦੇ ਵਿੱਚ ਹਨੇਰੀ ਚੱਲਣ ਤੋਂ ਬਾਅਦ ਮੀਂਹ ਤੇ ਗੜੇ ਪੈਣ ਕਰਕੇ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ, ਜਿਸ ਦੇ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਜਾਣਕਾਰੀ ਮੁਤਾਬਿਕ ਪਟਿਆਲਾ, ਸੰਗਰੂਰ, ਮੁਹਾਲੀ, ਰੋਪੜ, ਜ਼ੀਰਕਪੁਰ ਦੇ ਆਲੇ ਦੁਆਲੇ ਕੁਝ ਇਲਾਕਿਆਂ ਦੇ ਵਿੱਚ ਹਲਕਾ ਮੀਂਹ ਪਿਆ। ਦੂਜੇ ਪਾਸੇ ਮੌਸਮ ਵਿਭਾਗ ਨੇ Punjab ਦੇ ਵਿੱਚ ਅੱਜ ਯਾਨੀ ਕਿ ਛੇ ਜੂਨ ਅਤੇ ਸੱਤ ਜੂਨ ਨੂੰ ਕੁਝ ਥਾਵਾਂ ਤੇ ਕਣੀਆਂ ਪੈਣ ਅਤੇ ਤੇਜ਼ ਹਵਾਵਾਂ ਚੱਲਣ ਦੀ ਪੇਸ਼ਨਗੋਈ ਕੀਤੀ ਹੈ। ਮੌਸਮ ਵਿਗਿਆਨੀਆਂ ਤੋਂ ਮਿਲੀ ਜਾਣਕਾਰੀ ਮੁਤਾਬਿਕ Punjab ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਗਰਮੀ ਦਾ ਕਹਿਰ ਜਾਰੀ ਹੈ, ਪਰ ਪੱਛਮੀ ਗੜਬੜੀ ਦੇ ਚਲਦਿਆਂ ਅੱਜ ਮੁੜ Punjab 'ਚ ਹਨੇਰੀ ਚੱਲ ਸਕਦੀ ਹੈ ਤੇ ਮੀਂਹ ਪੈ ਸਕਦਾ ਹੈ। ਮੌਸਮ ਵਿਗਿਆਨੀਆਂ ਮੁਤਾਬਿਕ ਅੱਜ ਰਾਤ ਪੂਰੇ Punjab ਦੇ ਵਿੱਚ ਹਨੇਰੀ ਚੱਲ ਸਕਦੀ ਹੈ, ਜਦੋਂ ਕਿ ਆਉਂਦੇ ਦੋ ਦਿਨਾਂ ਵਿੱਚ ਕੁਝ ਥਾਵਾਂ ਤੇ ਕਣੀਆਂ ਪੈਣਗੀਆਂ। ਇਸ ਦੌਰਾਨ ਤਾਪਮਾਨ ਦੇ ਵਿੱਚ ਕਮੀ ਦਰਜ ਕੀਤੀ ਜਾਏਗੀ।